ਡਰਦਾ ਡਰਦਾ ਮੇਰਾ ਨੰਗਾ ਨੰਗਾ ਨਹੀਂ ਕਰਦਾ ਹੈ। ਤੂੰ ਡਰ ਲੱਗ ਗਿਆ, ਇਕੱਠਾ ਹੋਣ ਲੱਗ ਗਿਆ, ਮੈਂ ਥੱਲੇ ਨੂੰ ਕਰਿਆ ਪਜਾਮਾ। ਇਹ ਕੀ ਕਰਦਾ? ਅਕੜਾ ਨਾ, ਇੱਧਰ ਮੇਰੇ ਵੱਲ ਖਿਆਲ ਕਰ। ਨਾਮ ਨਾਮ ਕਾ ਤੇਰਾ? ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਸਰੀਰ ਦਾ ਹਰੇਕ ਦਾ ਜੀ ਆਪੋ ਆਪਦਾ ਹੁੰਦਾ ਹੈ।
ਕਰ ਲੈ, ਲਾ ਲੈ, ਕਰ ਲੈ ਇਕੱਠਾ, ਲਾ ਲਾ ਨਾਲ। ਆਇਆ ਪੈਰਾਂ ਭਰ ਬੈਠ, ਇਹਨੂੰ ਲਾ ਥੱਲੇ।
ਵੀਰੇ, ਮੈਨੂੰ 3 ਸਾਲ ਤੋਂ ਗੋਡਿਆਂ ਦੀ ਬਹੁਤ ਪ੍ਰੋਬਲਮ ਸੀਗੀ। ਮੈਨੂੰ ਬੈਠਣ 'ਚ ਵੀ ਬਹੁਤ ਦਿੱਕਤ ਆਉਂਦੀ ਸੀ, ਮੈਂ ਪੈਰਾਂ ਭਾਰ ਬੈਠ ਨਹੀਂ ਸਕਦੀ ਸੀਗੀ। ਤਾਂ ਮੈਂ ਮਤਲਬ ਕਿ ਫੇਸਬੁੱਕ 'ਤੇ ਹੀ ਦੇਖਿਆ, ਤਾਂ ਮੈਂ ਦੇਖਣ ਤੋਂ ਬਾਅਦ ਅੱਜ ਆਈ ਹਾਂ, ਤਾਂ ਮੈਨੂੰ ਕਾਫੀ ਫਰਕ ਲੱਗਿਆ ਜੀ।
ਤੇਰਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਫਿਰ?
ਮੈਨੂੰ ਬਹੁਤ ਵਧੀਆ ਰਿਹਾ ਜੀ। ਮੈਨੂੰ ਮੇਰਾ ਸਰੀਰ ਵੀ ਠੀਕ ਆ ਜੀ, ਗੋਡੇ ਤਾਂ ਠੀਕ ਨਹੀਂ ਮੇਰੇ, ਮੈਨੂੰ ਸਰੀਰ ਨੂੰ ਵੀ ਬਹੁਤ ਸਹੀ ਆ ਜੀ ਮੈਂ।
ਕਿ ਮੈਂ ਜ਼ਿੰਦਗੀ 'ਚ ਕਦੇ ਨਾ ਪੇਨ ਕਿਲਰ ਖਾਧੀ, ਨਾ ਮੈਂ ਕਦੇ ਕਿਸੇ ਨੂੰ ਦਿੱਤੀ। ਮੇਰਾ ਖੁਦ ਦਾ ਐਕਸੀਡੈਂਟ ਹੋਇਆ, ਮੈਂ ਕਦੇ ਵੀ ਪੇਨ ਕਿਲਰ ਵੀ ਮੈਂ ਹਜੇ ਵੀ ਯੂਜ਼ ਨਹੀਂ ਕੀਤੀ। ਇੱਕ ਲੇਪ ਕਰਕੇ ਹੀ ਸਾਰ ਲਿਆ। ਘਰ ਦੇ ਮੈਨੂੰ ਬਥੇਰਾ ਪਿੱਟਦੇ ਸੀ, ਹਸਪਤਾਲ ਕਹਿੰਦੇ ਸੀ ਰਾਡ ਪਾ ਦਿੰਦੇ ਆ, ਕਰਦੇ ਆ, ਮੇਰੇ ਤੇਰੇ ਆਪ ਦੇ ਉਹ ਕਰ ਦਿੰਦੇ ਆ, ਪਲੇਟਾਂ ਪਾ ਦਿੰਦੇ ਆ। ਮੈਂ ਕਿਹਾ ਵੀ ਨਹੀਂ, ਬਿਲਕੁਲ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਵੀਰ ਸਿੰਘ। ਅਸੀਂ ਖੜੇ ਹਾਂ ਬਾਬਾ Sri Chand desi Dawakhana, ਜਿੱਥੇ ਕਿ ਵੈਦ ਜਸਵੰਤ ਨੇ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਜਿਹੜਾ ਗੋਡੇ ਗਿੱਟਿਆਂ ਦਾ ਜਿਹੜਾ ਇਲਾਜ ਆ, ਢੂਹੀ ਦਾ, ਕਈ ਤਰ੍ਹਾਂ ਦੇ ਜਿਹੜੇ ਇਲਾਜ ਨੇ ਉਹ ਇੱਥੇ ਕਰਦੇ ਨੇ। ਆਓ ਗੱਲਬਾਤ ਕਰਵਾਉਂਦੇ ਆ। ਕੀ ਹਾਲ ਚਾਲ ਹੈ ਜੀ?
ਮੇਰੇ ਵੱਲੋਂ ਧੰਨਵਾਦ ਜੀ, ਮੇਰੇ ਵੱਲੋਂ D5 ਦੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਤੇ ਆਪਾਂ ਬਾਬਾ Sri Chand ਦੇਸੀ ਦਵਾਖਾਨੇ ਦੇ ਨਾਮ ਤੇ ਦਵਾਖਾਨਾ ਚਲਾ ਰਹੇ ਆ। ਤਕਰੀਬਨ ਮੈਨੂੰ ਕਰਦਿਆਂ 53 ਸਾਲ ਹੋ ਗਏ ਵੈਦਗਿਰੀ ਕਰਦੇ ਆ, ਔਰ 21 ਪੁਸਤਾਂ ਤੋਂ ਵੈਦਗਿਰੀ ਆ। ਘਰ ਦੇ ਵਿੱਚ ਮੈਂ 5 ਦਿਨ ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਇੱਥੇ ਹੁੰਨਾ। ਤੇ ਮੇਰਾ ਨੰਬਰ 8195000144। ਇਹਦੇ ਤੇ ਕੋਈ ਵੀ ਬੰਦਾ ਮੇਰੇ ਕੋਲ ਆਉਣਾ ਚਾਹੁੰਦਾ ਉਹ 'ਤੇ ਹੈਲੋ ਕਰੇ WhatsApp 'ਤੇ, ਉਹਨੂੰ ਲੋਕੇਸ਼ਨ, ਐਡਰੈਸ ਤੇ ਟਾਈਮਿੰਗ ਸਭ ਕੁਝ ਮਿਲ ਜਾਂਦਾ ਹੈ। ਤੇ ਮੇਰੇ ਕੋਲ ਜਿਹੜਾ ਕੰਮ ਕਾਰ ਹੈ ਉਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ 20-21 ਪੁਸਤਾਂ ਤੋਂ ਆ। ਘਰ ਦੇ ਵਿੱਚ 21ਵੀਂ ਪੁਸਤ 'ਚ ਮੈਂ ਕਰਦਾ, 22 ਪੁਸਤਾਂ ਪਹਿਲਾਂ ਮੇਰੇ ਬਜ਼ੁਰਗ ਕਰਦੇ ਰਹੇ ਤੇ ਅੱਗੇ ਮੇਰਾ ਭਤੀਜਾ ਵੀ ਕਰਦਾ 23ਵੀਂ ਦੇ ਵਿੱਚ। ਜਿਹੜਾ ਸਾਡੇ ਕੋਲੇ ਕੰਮ ਹੈ, ਅਸੀਂ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨਹੀਂ ਦਿੰਦੇ, ਬਾਕੀ ਹਰ ਤਰ੍ਹਾਂ ਦੀ ਦਵਾਈ ਦਿੰਦੇ ਹਾਂ। ਬਾਕੀ ਆ ਜਿਵੇਂ ਇਹਦਾ ਲੱਕ ਦਾ, ਡਿਸਕ ਦਾ, ਸਰਵਾਈਕਲ ਦਾ ਤੇ ਗੋਡਿਆਂ ਦਾ, ਮੋਢਿਆਂ ਦਾ, ਇਹ ਮੇਰੇ ਕੋਲ ਆਮ ਹੀ ਕੰਮ ਹੈ। ਜਦੋਂ ਮੈਂ ਫਿੱਟ ਕਰ ਦਿੱਤਾ, 50% ਮੌਕੇ 'ਤੇ ਠੀਕ ਹੋ ਜਾਂਦਾ, 50-60% ਡਿਸਕ ਵਾਲਾ 70% ਠੀਕ ਹੋ ਜਾਂਦਾ, ਗੋਡੇ 50-60% ਠੀਕ ਹੋ ਜਾਂਦੇ ਆ, ਮੋਢਿਆਂ ਵਾਲਾ 100% ਠੀਕ ਹੋ ਜਾਂਦਾ ਤੇ ਜਿਹੜਾ ਸਰਵਾਈਕਲ ਵਾਲਾ ਉਹ ਵੀ 100% ਠੀਕ ਹੋ ਜਾਂਦਾ ਪਹਿਲੀ ਵਾਰੀ ਉਹ। ਬਾਕੀ ਦਵਾਈ ਹੈ, ਕਿਸੇ ਨੂੰ 15 ਦਿਨ ਨਾਲ ਸਰ ਜਾਏ, ਕਿਸੇ ਨੂੰ ਡੇਢ ਮਹੀਨਾ ਵੀ ਖਾਣੀ ਪੈਂਦੀ ਹੈ, ਕਿਸੇ ਨੂੰ ਮਹੀਨਾ ਵੀ ਖਾਣੀ ਪੈਂਦੀ ਹੈ, ਕਿਸੇ ਨੂੰ 3 ਮਹੀਨੇ ਵੀ ਖਾਣੀ ਪੈਂਦੀ ਹੈ। ਗੋਡਿਆਂ ਵਾਲਾ 2.5-3 ਮਹੀਨੇ ਤੇ ਜਿਹੜਾ ਲੱਕ ਵਾਲਾ ਉਹ ਮਹੀਨਾ ਡੇਢ ਮਹੀਨਾ ਤੇ ਜਿਹੜਾ ਸਰਵਾਈਕਲ ਵਾਲਾ 15 ਕੁ ਦਿਨ। ਇਹ ਤਾਂ ਦਵਾਈ ਹੈ।
ਉਹ ਚੱਲੀ ਜਾਂਦਾ, ਚਲਾਈ ਜਾਂਦੇ ਆ ਗੁਰੂ ਨਾਨਕ ਪਾਤਸ਼ਾਹ ਦੀ
ਨੌਜਵਾਨ ਨੇ, ਇਹਨਾਂ ਨੂੰ ਕੀ ਪ੍ਰੋਬਲਮ ਆ ਜੀ?
ਇਹਦਾ ਆ ਜੁਆਇੰਟ ਦਾ ਗੈਪ ਘਟਿਆ ਹੋਇਆ। ਜੁਆਇੰਟ ਦਾ ਗੈਪ ਘਟਿਆ ਹੋਣ ਕਰਕੇ ਇਹਨੂੰ ਲੋਕੀ ਡਿਸਕ ਸਰਵਾਈਕਲ ਆਪਣੇ ਡਿਸਕ ਪ੍ਰੋਬਲਮ ਕਹਿੰਦੇ ਆ, ਪਰ ਡਿਸਕ ਪ੍ਰੋਬਲਮ ਨਹੀਂ ਹੁੰਦੀ। ਇਹ ਜੁਆਇੰਟ ਦਾ ਗੈਪ ਘਟਿਆ ਹੋਇਆ, ਜਿੱਥੇ ਚੂਲਾ ਉੱਪਰ ਆ ਕੇ ਲੱਕ ਵਾਲੀ ਹੱਡੀ ਦੇ ਥੱਲੇ ਫਸਦਾ, ਪੱਟ ਵਾਲੀ ਹੱਡੀ ਫਸਦੀ ਹੈ, ਉਹਦੇ 'ਚ 0.75 ਇੰਚੀ ਦਾ ਗੈਪ ਹੁੰਦਾ, ਉਹ 'ਚੋਂ ਨਾੜ ਲੰਘਦੀ ਹੈ ਦਿਮਾਗ ਵਾਲੀ, ਜਿਹਦਾ ਨਰਵਸ ਸਿਸਟਮ ਵਾਲੀ ਨਾੜ ਉਹ 'ਚ ਲੰਘਦੀ ਹੈ। ਉਹ ਨਾੜ ਜਿਹੜੀ ਚਿੱਪ ਹੋਣ ਲੱਗ ਜਾਂਦੀ ਹੈ ਜਦੋਂ ਕਿਸੇ ਜੁਆਇੰਟ ਦਾ ਗੈਪ ਘਟਦਾ, ਤੇ ਉਹਦੇ ਕਾਰਨ ਬੰਦਾ ਜਿਹੜਾ ਉਹਨੂੰ ਡਿਸਕ ਕਹੀ ਜਾਂਦਾ, ਡਿਸਕ ਕਹੀ ਜਾਂਦਾ, ਮੇਰਾ ਡਿਸਕ ਪ੍ਰੋਬਲਮ ਹੈ। ਲੇਕਿਨ ਜਿਹੜਾ ਰੀੜ੍ਹ ਦੀ ਹੱਡੀ, ਮੈਂ ਅੱਗੇ ਵੀ ਵੀਡੀਓ 'ਚ ਦੱਸਦਾ ਰਿਹਾ, ਹੁਣ ਵੀ ਦੱਸ ਦਿੰਦਾ, ਇੱਕ ਸੂਤ ਜਿਹਦੀ ਰੀੜ੍ਹ ਦੀ ਹੱਡੀ ਹਿੱਲ ਗਈ, ਉਹ ਕਦੇ ਬੰਦਾ ਬੈੱਡ 'ਤੇ ਪਾਸਾ ਲੈ ਸਕਦਾ, ਉੱਠ ਕੇ ਤੁਰ ਨਹੀਂ ਸਕਦਾ। ਜਿਹਦੀ ਦੋ ਸੂਤ ਹਿੱਲ ਗਈ, ਤੁਰਨਾ ਬਹੁਤ ਦੂਰ ਦੀ ਗੱਲ ਆ, ਪਾਸਾ ਵੀ ਨਹੀਂ ਲੈ ਸਕਦਾ। ਇਹਨੂੰ ਲੋਕੀ ਡਿਸਕ ਕਹੀ ਜਾਣ, ਜੋ ਮਰਜ਼ੀ ਕਹੀ ਜਾਣ। ਆ ਤੁਹਾਡੇ ਸਾਹਮਣੇ ਮੈਂ ਮਰੀਜ਼ ਫਿੱਟ ਕਰਨਾ, ਜਦੇ ਘੋੜੇ ਵਰਗਾ ਹੋ ਜਾਣਾ। ਨਾਮ ਕਾ ਤੇਰਾ? ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਹੋ ਗਈ ਬਰਾਬਰ? ਦੇਖ ਤਾਂ ਉੱਠ ਕੇ।
ਦੇਖ ਵੀਰੇ।
ਹੋ ਗਈ ਬਰਾਬਰ? ਛੱਡ ਦੇ ਹੱਥ, ਛੱਡ ਦੇ। ਹੋ ਗਈ ਬਰਾਬਰ? ਬਸ ਆਹੀ ਪੁਆਇੰਟ ਚੱਕੋ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਸਤਨਾਮ ਵਾਹਿਗੁਰੂ ਵਾਹਿਗੁਰੂ। ਥੱਲੇ ਲਾ ਪੁੱਤ।
ਐਕਸੀਡੈਂਟ ਨਾਲ।
ਚੱਕ, ਓਕੇ, ਚਲ ਕਰ। ਦੇਖ, ਹੋ ਗਈ ਬਰਾਬਰ? ਆ ਇਧਰ ਦੇਖ, ਬਰਾਬਰ ਹੋ ਗਿਆ? ਉੱਚਾ ਸੀ ਨਾ। ਗੱਲ ਖਤਮ। ਡਰਨਾ ਡਰਨਾ ਮੇਰਾ ਨੰਗਾ ਨੰਗਾ ਨਹੀਂ ਕਰਦਾ, ਚਿੰਤਾ ਨਾ ਕਰ। ਹੈ ਤੂੰ ਡਰ ਲੱਗ ਗਿਆ, ਇਕੱਠਾ ਹੋਣ ਲੱਗ ਗਿਆ, ਮੈਂ ਥੱਲੇ ਨੂੰ ਕਰਿਆ ਪਜਾਮਾ। ਲਓ ਜੀ, ਇੰਨਾ ਕੰਮ ਸੀ ਇਹ।
ਫੜ ਕੇ ਉੱਥੇ
ਇੱਥੇ ਆ ਸਾਹਮਣੇ ਦੇਖੀ।
ਪੈਰ ਖੋਲੋ ਵੀਰੇ।
ਲੱਗੇ ਕੋਈ ਲੱਕ 'ਚ ਖਿੱਚਦਾ ਨਹੀਂ?
ਕੋਈ ਪਾਸੇ ਟਾਇਰ ਟਾਇਰ ਕੋਈ ਪਾਸੇ
ਨਹੀਂ, ਹੁਣ ਨਹੀਂ ਖਿੱਚ ਪਈ।
ਓਕੇ, ਧੰਨਵਾਦ।
ਇੱਥੇ
ਹੁਣ ਟ੍ਰੀਟਮੈਂਟ ਕੀਤਾ ਜੀ ਤੁਹਾਡਾ ਜਿਹੜਾ, ਇਹਦੇ ਨਾਲ ਕਿੰਨਾ ਕੁ ਫਰਕ ਪਿਆ?
ਕਿਹੜਾ ਵੀਰੇ?
ਵੀਰੇ, ਥੱਲੇ ਝੁਕਿਆ ਨਹੀਂ ਸੀ ਜਾਂਦਾ ਤੇ ਹੁਣ ਝੁਕਿਆ ਗਿਆ।
ਆਹ
ਆਇਆ ਪਹਿਲਾਂ ਲੱਗਦੇ ਨਹੀਂ ਸੀ, ਹੁਣ ਤੁਹਾਡੀ ਗੋਡੇ ਦੀ ਪ੍ਰੋਬਲਮ ਹੈ।
ਨਹੀਂ, ਜਮਾ ਹੀ ਨਹੀਂ ਸੀ ਝੁਕਿਆ ਜਾਂਦਾ। ਹਾਂਜੀ।
ਠੀਕ ਹੈ ਜੀ।
ਗੋਡਾ ਨਾ ਆਵਾਜ਼ ਕਰਦਾ ਤੇ ਜਦੋਂ ਮੋਟਰਸਾਈਕਲ ਦੀ ਕਿੱਕ ਮਾਰਦੇ।
ਤੇਰੀ ਉਮਰ ਕਿੰਨੀ ਹੈ ਯਾਰ?
ਮੇਰੀ 44 ਜੀ।
ਉਮਰ ਕਿੰਨੀ ਤੇਰੀ? ਇਸੇ ਉਮਰ ਤੇਰੇ ਗੋਡੇ ਦੁਖਣ ਲੱਗ ਗਏ? ਜਾ ਯਾਰ,
ਚਾਹ ਜ਼ਿਆਦਾ ਪੀਂਦੇ ਜੀ।
ਓਏ ਕਿਤੇ ਘਰ ਵਾਲੀ ਕੁੱਟਦੀ ਤਾਂ ਨਹੀਂ? ਉਹ ਪੈਰ ਹੱਥ ਇਹਨੂੰ ਸਿੱਧੀ ਕਰ ਲਾ ਪੁੱਤ, ਇਹਨੂੰ ਸਿੱਧੀ ਕਰ ਲਾ।
ਵੀਰੇ, ਹੱਥ ਛੱਡੋ। ਇਹਨੂੰ ਇੱਧਰ ਕਰ ਤੁਸੀਂ।
ਇੱਥੇ ਰੱਖ ਲੈ ਹੱਥ, ਚੰਗਾ ਢਿੱਲਾ ਛੱਡ ਦੇ, ਢਿੱਲਾ ਛੱਡ ਦੇ।
ਅਕੜਾਓ ਨਾ ਵੀਰੇ, ਲੱਤ ਨਾ ਅਕੜਾਓ।
ਇੱਕ ਮਿੰਟ ਦਾ ਕੰਮ ਹੈ। ਜੇ ਅਕੜਾਏਗਾ ਪੁੱਤ ਦੁਖੂਗੀ। ਚੱਲ ਓਕੇ, ਮੇਰੀ ਗੱਲ ਸੁਣ, ਅਕੜਾਏਗਾ ਦੁਖੂਗੀ।
ਮੈਂ ਕਿਹੜਾ।
ਮੈਂ ਕਿਹਾ ਅਕੜਾਈ ਹੋਈ ਹੈ, ਮੈਨੂੰ ਪਤਾ ਨਾ, ਇੱਥੋਂ ਮੈਂ ਤਾਂ ਘੁੰਮਦਾ ਘੁੰਮਦਾ ਨੂੰ।
ਮੋੜਦੀ ਹੈ।
ਚੱਲ ਹੋ ਗਿਆ, ਛੱਡ ਦੇ, ਚੱਲ ਉੱਠ।
ਦੇਖੋ ਵੀਰੇ, ਇਕੱਠਾ ਕਰੋ,
ਕਰ ਲਾ ਇਕੱਠਾ, ਲਾ ਲਾ ਨਾਲ।
ਇਕੱਠਾ ਕਰੋ। ਦੇਖੋ, ਲੱਗ ਗਿਆ ਨਾ?
ਆ ਜਾ, ਪੈਰਾਂ ਭਰ ਬੈਠ, ਇਹਨੂੰ ਲਾ ਥੱਲੇ, ਬਹਿ ਥੱਲੇ ਪੈਰਾਂ ਭਰ।
ਬਹਿ ਜਾਓ, ਬਹਿ ਜਾਓ। ਦੇਖੋ ਹੁਣ ਆਉਂਦੀ ਆਵਾਜ਼ ਹੁਣ?
ਹੋ ਗਿਆ ਠੀਕ
ਨਹੀਂ, ਹੁਣ ਨਹੀਂ ਆਈ।
ਹੈ?
ਹੁਣ ਨਹੀਂ ਆਈ।
ਪਿਆ ਬਈ ਕੋਈ ਫਰਕ?
ਹਾਂਜੀ।
ਨਾਲ ਲਾ ਕੇ ਦੇਖ ਲਓ, ਕੋਈ ਗੱਲ ਨਹੀਂ।
ਕਿੰਨੇ ਪਰਸੈਂਟ ਫਰਕ ਲੱਗਦਾ ਬਈ?
ਦੇਖੋ ਇੱਕ ਮਿੰਟ।
ਮੈਨੂੰ ਇਹਨਾਂ ਨਾਲ ਗੱਲ ਕਰਨ ਦਿਓ ਜੀ।
ਤੇ
ਕਿੰਨਾ ਕਿੰਨਾ ਪਰਸੈਂਟ ਫਰਕ ਪਿਆ
ਮੈਨੂੰ ਵੀਰੇ ਲੱਗਦਾ ਵੀ 80% ਫਰਕ ਪੈ ਗਿਆ।
ਇਹ ਕਰਨ ਨਾਲ?
ਹਾਂਜੀ।
ਹਾਂਜੀ ਵੈਦ ਸਾਹਿਬ।
ਇਹਦਾ ਅਸਲੀਅਤ ਇਹ ਆ ਵੀ ਜੁਆਇੰਟ ਦਾ ਗੈਪ ਘਟਿਆ ਸੀ, ਇਹਦਾ ਚੂਲਾ ਜਿਹੜਾ ਇੱਕ ਉੱਪਰ ਚੜਿਆ ਸੀ, ਉਹ ਮੈਂ ਥੱਲੇ ਲਾਤਾ।
ਜੀ ਜੀ
ਇਹਦੀ ਡਿਸਕ ਜਿਹੜੀ ਉਹ ਠੀਕ ਹੋ ਗਈ। ਇਹਨੂੰ ਲੱਗਦਾ ਡਿਸਕ ਆ, ਮੇਰੇ ਡਿਸਕ ਹੀ ਕਹਿੰਦਾ ਸੀ ਨਾ, ਤੇ ਮੇਰੇ ਕੋਲ ਦਾ ਜੁਆਇੰਟ ਦਾ ਗੈਪ ਸੀ ਮਾਮੂਲੀ ਜਿਹਾ ਘਟਿਆ ਹੋਇਆ,
ਹਾਂਜੀ।
ਜੀ
ਤੇ ਉਹ ਵਧਾਤਾ ਤੇ ਗੋਡੇ ਨੂੰ ਮੈਂ ਖਿੱਚ ਕੇ ਘੁਮਾਤਾ।
ਜੀ
ਹੋਰ ਕੁਛ ਨਹੀਂ ਕਿ ਹੋਰ ਕੁਛ ਕੀਤਾ?
ਨਹੀਂ ਨਹੀਂ ਨਹੀਂ।
ਹਜੇ ਤਾਂ ਕੋਈ ਦਵਾਈ ਨਹੀਂ ਦਿੱਤੀ। 80% ਹੁਣੇ ਠੀਕ ਹੋ ਗਿਆ, ਆਪਾਂ ਇਹਨੂੰ ਕੀ ਕਹਾਂਗੇ?
ਜੀ।
ਜੇ ਕਿਤੇ ਆਰਥੋ ਵਾਲੇ ਕੋਲੇ ਫਸ ਜਵੇ ਹੈ ਜਾ, ਉਹਨਾਂ ਨੇ ਕਹਿਣਾ ਬਸ ਇਹ ਤਾਂ ਖਰਾਬ ਹੈ, ਚੇਂਜ ਕਰਾਓ।
ਹੂੰ ਹੂੰ।
ਹਾਂਜੀ।
ਕਿਉਂ, ਸਹੀ ਹੈ ਨਾ? ਗੋਡੇ ਵਾਲਾ ਤਾਂ ਨਹੀਂ ਕਹਿੰਦੇ।
ਪਹਿਲਾਂ ਬਈ ਪਹਿਲਾਂ ਦਿਖਾਇਆ ਕਿਤੇ?
ਪਹਿਲਾਂ ਵੀਰੇ ਮੈਂ ਕਾਫੀ ਟਾਈਮ ਹੋ ਗਿਆ, ਗਲਾਸ ਗਲੂਸ ਵੀ ਬਹੁਤ ਲਵਾਏ ਆ।
ਹੂੰ
ਉਹ ਜਾਣੀ ਦੀ 3-4 ਮਹੀਨੇ ਠੀਕ ਰਹਿੰਦਾ ਸੀ, ਫਿਰ ਉਹੀ ਪ੍ਰੋਬਲਮ ਹੋ ਜਾਂਦੀ ਸੀ।
ਹੂੰ
ਪਰ ਹੁਣ ਡਾਕਟਰ ਸਾਹਿਬ ਕੋਲੇ ਆਏ ਆ, ਜੇ ਦੁਬਾਰਾ ਨਾ ਹੋਵੇ ਪ੍ਰੋਬਲਮ ਤਾਂ ਵੈਰੀ ਗੁੱਡ ਆ, ਧੰਨਵਾਦ ਆ
ਹੂੰ।
ਅਜੇ ਤਾਂ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ, ਸਿਰਫ ਸੈਟਿੰਗ ਕੀਤੀ ਹੈ।
ਇਹਨਾਂ ਦਾ। ਹਾਂਜੀ।
ਸਵਾਲ ਹੀ ਪੈਦਾ ਨਹੀਂ ਹੁੰਦਾ ਦੁਬਾਰਾ ਹੋ ਜੇ। ਕਿਉਂ ਹੋਊਗਾ?
ਬਸ ਠੀਕ ਹੈ, ਧੰਨਵਾਦ।
ਅੱਗੇ ਅੱਗੇ ਇੱਥੇ ਰੱਖ ਲਾ ਪੁੱਤ। ਚੱਲ ਅੰਦਰ ਅੰਦਰ ਘੁਮਾਉਣ ਦੇ, ਕੀ ਕਰਦਾ?
ਖੜਾ ਹੋਣਾ।
ਅਗੜਾ ਨਾ, ਇੱਧਰ ਮੇਰੇ ਵੱਲ ਖਿਆਲ ਕਰ। ਉਹਨਾਂ ਇਹ ਜੇ ਪਹਿਲਾਂ ਖੜਤਾ ਜਾ ਮੈਨੂੰ, ਜੇ ਇਹਨੂੰ ਅਕੜਾਏਂਗੀ ਪੁੱਤ ਤਾਂ ਦਰਦ ਹੋਊਗਾ, ਜੇ ਢਿੱਲਾ ਛੱਡ ਦੇਂਗੀ ਪਤਾ ਵੀ ਨਹੀਂ ਲੱਗਣਾ। ਚੱਲ ਛੱਡ ਦੇ ਢਿੱਲਾ। ਓਕੇ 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 ਓਕੇ, ਛੱਡ ਦੇ। ਲਾ ਦਾ ਗੋਡਾ ਨਾਲ ਕਰ ਇਕੱਠਾ।
ਦੇਖੋ, ਇਕੱਠਾ ਕਰ।
ਹੋ ਗਿਆ ਹਲਕਾ?
ਹੋ ਗਿਆ।
ਕਿਵੇਂ ਕਹਿੰਦੀ ਆ ਤੂੰ ਗੋਡਾ ਦੁਖਦਾ? ਚੱਲ ਫੇਰ ਪਾ ਢਿੱਲਾ ਛੱਡ ਦੀ ਹੁਣ ਬਸ। ਸੋਹਣੀ ਤਸੱਲੀ ਕਰਾਣੀ ਤੇਰੀ, ਤੈਨੂੰ ਪੈਰਾਂ ਭਾਰ ਬਿਠਾਉ। ਨਾ ਪੁੱਤ ਅਕੜਾ ਨਾ, ਤੂੰ ਟੇਢਾ ਜਗ੍ਹਾ ਦੇਖਦਾ, ਕਮਲੀ ਨਾ ਹੋਵੇ।
ਤਕਲੀਫ ਹੁੰਦੀ ਹੈ।
ਛੱਡ ਦੇ। ਕਿੱਥੋਂ ਆਏ, ਕਿੱਥੋਂ ਸੀ?
ਰਾਮਪੁਰਾ ਫੂਲ ਦੇ ਨਾਲ ਚੌਕੇ ਪਿੰਡ ਹੈ ਜੀ।
ਕਿਹੜਾ ਤਾਂ ਤਰਫਾਲੀ ਜੀ ਖਿੱਚਦੀ ਆ ਮਗਰ ਬੁੜਾ ਜਿਹੜਾ ਉਹ ਨਰਮਾ ਕੇਰਦਾ।
ਕਰੋ ਜੀ, ਇਕੱਠਾ ਕਰੋ।
2-3 ਸਾਲ ਪਹਿਲਾਂ ਤੇਰੇ ਪਿੰਡ ਦੀ ਕਾਫੀ ਵੀਡੀਓ ਵਾਇਰਲ ਹੋਈ ਸੀ ਉਹ
ਇਹਦਾ ਤਾਂ ਵੀਰੇ ਆਪਰੇਸ਼ਨ ਵੀ ਹੋਇਆ ਲੱਗਣਾ ਹੁੰਦਾ ਤਾਂ ਕੁਛ ਨਹੀਂ।
ਨਰਮਾ। ਛੱਡ ਦੇ। ਨਹੀਂ ਕੁਛ ਨਹੀਂ, ਹੱਥ
ਹੱਥ ਨਾ ਪਾਓ ਜੀ ਉੱਧਰ।
ਕਿੰਨੇ ਬੱਚੇ ਤੇਰੇ ਹੈ?
ਦੋ ਬੇਟੇ ਜੀ, ਦੋ ਬੇਟੇ।
ਫੇਰ ਛੱਡ ਦੇ, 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 ਚੱਕ ਫੇਰ ਛੱਡ ਦੇ। ਲਾ ਦਾ ਇਕੱਠਾ ਕਰ, ਲਾ ਲਾ।
ਦੇਖੋ ਦੇਖੋ, ਇਕੱਠਾ ਕਰੋ। ਹੋ ਗਿਆ ਹਲਕਾ।
ਐਵੇਂ ਰੌਲਾ ਪਾ। ਚੱਲ ਬੈਠ ਪਹਿਲਾਂ, ਬਸ ਥੱਲੇ ਉਤਰ ਕੇ ਚੱਕ ਪੱਟੀ ਦੇਖ ਅੱਗੇ ਨਾਲ ਹੋ ਗਿਆ।
ਚਲੋ ਆ ਜਾਓ, ਇੱਧਰ ਆ ਜਾਓ ਥੱਲੇ।
ਹਾਂਜੀ, ਥੋੜੀ ਜਿਹੀ ਹੈਗੀ ਤਕਲੀਫ।
ਚੱਲ।
ਵੀ
ਵੀਰੇ, ਮੈਨੂੰ 3 ਸਾਲ ਤੋਂ ਗੋਡਿਆਂ ਦੀ ਬਹੁਤ ਪ੍ਰੋਬਲਮ ਸੀਗੀ। ਮੈਨੂੰ ਬੈਠਣ 'ਚ ਵੀ ਬਹੁਤ ਦਿੱਕਤ ਆਉਂਦੀ ਸੀ, ਮੈਂ ਪੈਰਾਂ ਭਾਰ ਬੈਠ ਨਹੀਂ ਸਕਦੀ ਸੀਗੀ। ਤਾਂ ਮੈਂ ਮਤਲਬ ਕਿ ਫੇਸਬੁੱਕ 'ਤੇ ਹੀ ਦੇਖਿਆ, ਤਾਂ ਮੈਂ ਦੇਖਣ ਤੋਂ ਬਾਅਦ ਅੱਜ ਆਈ ਹਾਂ, ਤਾਂ ਮੈਨੂੰ ਕਾਫੀ ਫਰਕ ਲੱਗਿਆ ਜੀ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਰਾਮਪੁਰਾ ਦੇ ਕੋਲੋਂ ਚੌਕੇ ਪਿੰਡ ਤੋਂ ਆਏ ਵੀਰੇ।
ਅੱਛਾ।
ਕਿੰਨੇ ਪਰਸੈਂਟ ਠੀਕ ਹੋ ਗਏ?
ਹਾਂਜੀ, 50% ਮੈਨੂੰ ਲੱਗ ਰਿਹਾ, ਬਾਕੀ ਹੁਣ ਘਰੇ ਜਾ ਕੇ ਦੇਖਾਂਗੇ ਕਿਵੇਂ ਹੋ ਰਿਹਾ ਜੀ। ਠੀਕ ਹੈ ਜੀ।
ਨਹੀਂ, ਘਰੇ ਜਾ ਕੇ ਤਾਂ ਬਾਅਦ 'ਚ ਦੇਖੀਏ, ਇੱਥੇ ਦੱਸ ਕਿੰਨੇ ਪਰਸੈਂਟ ਠੀਕ ਹੋਏ। ਲਾ ਗੋਡਾ ਕਰੋ, ਗੱਟੇ ਨਾਲ ਲਾ ਕੇ, ਨਾਲ ਲਾ ਕੇ, ਬਿਲਕੁਲ ਦੇਖੋ, ਲਾ ਨਾਲ ਲਾ ਕੇ ਹਲਕਾ ਹੋ ਗਿਆ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਮੜੇ ਤੁਰ ਕੇ ਦਿਖਾ ਮੈਨੂੰ ਉਧਰ ਨੂੰ, ਦੇਖੀਏ ਤੇਰੇ ਲੱਕ 'ਚ ਤਾਂ ਨਹੀਂ ਫਾਲਟ। ਮੈਂ ਕੀ ਕਿਹਾ ਸੀ? ਜਦੋਂ ਇਹ ਤੁਰ ਕੇ ਉੱਠ ਕੇ ਤੁਰੀ ਆ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਲੱਕ 'ਚ ਤੇ ਫਾਲਟ ਹੈਗਾ। ਚੱਕ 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 ਓਏ। ਚੱਲ।
ਮੈਂ ਪੁੱਛ ਲੂੰਗਾ ਜੀ ਉਹਨੂੰ।
ਪਾਲੀ ਨੇ ਪੁੱਛ ਹੈ।
ਉਹ ਟੇਢੇ ਦਿਮਾਗ ਦਾ ਥੋੜਾ ਜਿਹਾ, ਟੇਢੇ ਦਿਮਾਗ ਦਾ।
ਉਹ ਨਹੀਂ ਅਕੜਾ ਨਾ ਕੋ
ਨਹੀਂ ਪਤਾ ਨਹੀਂ।
ਹੈਂ।
ਅੱਛਾ ਜੀ, ਠੀਕ ਹੈ ਜੀ।
ਹੁਣ ਤੂੰ ਦਵਾਈ ਲੈਣੀ ਹੈ ਬਸ ਮਹੀਨੇ ਦੀ, ਉਸ ਤੋਂ ਬਾਅਦ ਲੋੜ ਬਾਅਦ ਚ ਲੋੜ ਹੀ ਨਹੀਂ।
ਆ ਕੇ ਮੈਨੂੰ ਕਹੋਗੇ ਨਾ।
ਚੱਕ ਚੱਕ ਚੱਕ। ਮੈਂ ਤਾਂ ਹਾਰਦਾ ਹੁੰਦਾ ਵੀ ਕੁੱਟ ਖਾਧੀ ਆ।
ਲਾੜ ਦੋ ਜੀ।
ਤੇ ਲੈ ਗਈ ਬਰਾਬਰ। ਜਦੋਂ ਦੇਖੇ ਵੀ ਆ ਇੱਥੇ ਅੜ ਗਈ, ਇਹਦਾ ਇੱਥੋਂ ਐ ਨਹੀਂ ਕਰਨੀ ਨਾ ਐ ਕਰਨੀ ਹੈ, ਉੱਥੇ ਹੀ ਰੱਖਣੀ ਹੈ ਵੀ ਹਾਏ ਦੁਖਦੀ ਹੈ, ਫਿਰ ਉਦੋਂ ਜਾਮ ਹੋ ਜਾਂਦਾ।
ਸਰੀਰ ਦਾ ਹਰੇਕ ਦਾ ਜੀ ਆਪੋ ਆਪਦਾ ਹੁੰਦਾ ਹੈ।
ਰਾਹੁਲ, ਰਾਹੁਲ ਹੈ ਨਾ? ਰਾਹੁਲ, ਰਾਹੁਲ ਦਾ ਨਹੀਂ ਤੇਰਾ ਨਾਮ? ਜੌਨਸਨ। ਹਾਂ, ਜੌਨਸਨ। ਉਹ ਰਾਹੁਲ ਸੀ ਨਾ। ਆਪਾਂ ਨੂੰ ਤਾਂ ਮੂਹਰੇ ਕਿੱਲਾ ਲੈ ਕੇ ਖੜਾਉਣਾ ਪੈਂਦਾ।
ਤੁਸੀਂ ਇੱਥੇ ਆਏ ਹੋ ਜੀ, ਕਿੰਨਵੀਂ ਵਾਰ ਇੱਥੇ ਆਏ ਹੋ ਵੈਦ ਜਸਵੰਤ ਜੀ ਕੋਲ?
ਮੈਂ ਹੁਣ ਚੌਥੀ ਵਾਰ ਦਵਾਈ ਲੈਣ ਆਇਆ ਜੀ।
ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਜਮਾਂ ਹੀ ਠੀਕ ਹਾਂ ਜੀ ਮੈਂ ਹੁਣ। ਪਹਿਲਾਂ ਬਹੁਤ ਤਕਲੀਫ ਸੀ ਜੀ ਮੈਨੂੰ, ਦਰਦ ਬਹੁਤ ਹੁੰਦਾ ਸੀ ਮੇਰੇ ਜੀ। ਮੈਂ ਬੈਠੇ ਤੇ ਵੀ ਦਰਦ ਹੁੰਦਾ ਰਹਿੰਦਾ ਸੀ ਮੇਰੇ ਹਰ ਵਾਰ ਜੀ।
ਗੋਡਿਆਂ 'ਚ।
ਹਾਂ ਜੀ, ਮੈਂ ਬਹੁਤ ਜਗ੍ਹਾ ਦਵਾਈ ਲਈ ਜੀ, ਵਧੀਆ ਵਧੀਆ ਡਾਕਟਰਾਂ ਤੋਂ ਲਈ ਆ ਜੀ। ਲੁਧਿਆਣਾ ਇੱਕ ਵਧੀਆ ਤਕੜਾ ਵੈਦ ਆ, ਉਹ ਤੋਂ ਵੀ ਲਈ ਆ ਜੀ। ਨਾ ਮੈਨੂੰ ਕਿਤੇ ਫਰਕ ਨਹੀਂ ਪਿਆ ਜੀ।
ਇੱਥੇ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਫਿਰ?
ਤੇ ਮੈਨੂੰ ਬਹੁਤ ਵਧੀਆ ਰਿਹਾ ਜੀ। ਮੈਨੂੰ ਮੇਰਾ ਸਰੀਰ ਵੀ ਠੀਕ ਆ ਜੀ।
ਹੂੰ ਹੂੰ
ਗੋਡੇ ਤਾਂ ਠੀਕ ਨੇ ਜੀ ਮੇਰੇ, ਮੈਨੂੰ ਸਰੀਰ ਨੂੰ ਵੀ ਬਹੁਤ ਸਹੀ ਆ ਜੀ ਮੈਂ।
ਅੱਛਾ ਜੀ।
ਹਾਂ ਜੀ, ਮੈਨੂੰ ਕੋਈ ਤਕਲੀਫ ਨਹੀਂ ਜੀ ਹੁਣ।
ਜਿਹੜੀ ਦਵਾਈ ਲੈਂਦੇ ਹੋ ਸਹੀ ਆ ਉਹ?
ਵੀਰੇ, ਇੱਕ ਚੀਜ਼ ਮੈਨੂੰ ਦੱਸੋ, ਤੁਹਾਨੂੰ ਦਵਾਈ ਚ ਲੱਗਿਆ ਵੀ ਕੋਈ ਪੇਨ ਕਿਲਰ ਹੈ?
ਬਹੁਤ ਸਹੀ ਆ ਜੀ। ਪੇਨ ਕਿਲਰ ਹੈ ਨਹੀਂ ਜੀ, ਕੋਈ ਪੇਨ ਕਿਲਰ ਨਹੀਂ ਨਾ, ਕੋਈ ਪੇਨ ਕਿਲਰ ਨਹੀਂ ਹੈਗੀ ਜੀ, ਬਿਲਕੁਲ ਨਹੀਂ ਪੇਨ ਕਿਲਰ।
ਸਵਾਲ ਕਰ ਭਾਵੇਂ ਭੱਗੂ, ਸਵਾਲ ਹੀ ਕਰ ਨਹੀਂ ਹੁੰਦਾ।
ਮੇਰਾ ਸਰੀਰ ਵੀ ਬਿਲਕੁਲ ਜਿਵੇਂ ਆਮ ਸਰੀਰ ਹੁੰਦਾ ਜੀ ਬੰਦੇ ਦਾ, ਵਧੀਆ ਬੰਦੇ ਦਾ ਸਰੀਰ ਹੁੰਦਾ, ਓਕਣ ਸਰੀਰ ਆ ਜੀ।
ਹੂੰ। ਦਵਾਈ ਖਾਣ ਤੋਂ ਬਾਅਦ ਇਹ ਵਿੱਚ ਦਵਾਈ ਦੀ ਕਿਸੇ ਦੀ ਮਿਲਾਵਟ ਹੋਵੇ ਜਾਂ ਪੇਨ ਕਿਲਰ ਦੀ ਹੋਵੇ?
ਹਾਂ ਜੀ, ਦਵਾਈ ਖਾਣ ਤੋਂ ਬਾਅਦ। ਨਾ ਜੀ, ਬਿਲਕੁਲ ਹੀ ਨਹੀਂ ਜੀ।
ਚੱਲ।
ਮੇਰਾ ਸਰੀਰ ਹੀ ਬਹੁਤ ਹੌਲਾ ਹੋ ਗਿਆ ਜੀ ਉਦੋਂ ਦਾ।
ਹੂੰ।
ਪਹਿਲਾਂ ਮੈਨੂੰ ਗੈਸ ਦੀ ਪ੍ਰੋਬਲਮ, ਹੋਰ ਪ੍ਰੋਬਲਮ ਬਹੁਤ ਸੀ ਜੀ, ਹੁਣ ਨਹੀਂ ਕੋਈ ਪ੍ਰੋਬਲਮ ਮੈਨੂੰ ਬਿਲਕੁਲ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ 12 ਵਜੇ ਉੱਠਦਾ ਸਵੇਰੇ ਜੀ।
ਠੀਕ ਹੈ ਜੀ।
ਹਾਂ, ਸਿਰਫ 2 ਘੰਟੇ ਸੌਂਦਾ ਮੈਂ। ਇੰਨੀ ਮਹਾਰਾਜ ਦੀ ਕਿਰਪਾ, ਇੱਕ ਇਹਨਾਂ ਨੇ ਕਿਰਪਾ ਕਰਤੀ ਮੇਰੇ ਤੇ ਜੀ। ਬਹੁਤ ਠੀਕ ਆ ਜੀ ਮੈਂ ਤਾਂ ਬਹੁਤ ਧੰਨਵਾਦ ਮੰਨਦਾ ਜੀ ਇਹਨਾਂ ਦਾ ਵੀ ਇਹ ਸਾਧੂ ਮਿਲੇ ਸਾਨੂੰ।
ਠੀਕ ਠੀਕ।
ਉਹ ਕਹਿ ਲਾ ਵੀ ਇੱਕ ਤਾਂ ਰੱਬ ਨਾਲ ਜੁੜਿਆ ਹੋਇਆ, ਦੂਸਰਾ ਮਤਲਬ ਕਹਿਣ ਦਾ ਵੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਵੀ ਤੜਕੇ ਉੱਠ ਕੇ ਵਾਹਿਗੁਰੂ ਦਾ ਮਤਲਬ ਪ੍ਰਮਾਤਮਾ ਦਾ ਕੋਈ ਉਸਤਤ ਕਰਨੀ, ਜਾਂ ਇਹੀ ਕਾਰਨ ਆ ਲੋਕਾਂ ਦੇ ਰੋਗਾਂ ਦਾ।
ਹੂੰ।
ਇੱਕ ਤਾਂ ਉਧਰ ਜੁੜਿਆ ਹੋਇਆ ਸੀ ਥੋੜ੍ਹਾ ਜਿਹਾ, ਮੈਂ ਆਪਣੇ ਤੌਰ ਤੇ ਦੇਖ ਕੇ ਵੀ ਇਹਨੂੰ ਆਹ ਨਾੜਾਂ ਦੀ ਸੁੰਗੜਤਾ ਤੋੜਨ ਲਈ ਤੇ ਚਰਬੀ ਰਿਕਵਰੀ ਲਈ ਮੈਂ ਦਵਾਈ ਦਿੱਤੀ। ਉਹਦਾ ਸਰੀਰ ਫੁੱਲ ਵਰਗਾ ਹੋ ਗਿਆ ਆਪਣੇ ਆਪ ਹੀ। ਇਹ ਤਿੰਨ ਵਾਰੀ ਡੇਢ ਮਹੀਨਾ ਦਵਾਈ ਖਾਧੀ ਹੈ, 15-15 ਦਿਨ ਦੀ ਡੇਢ ਮਹੀਨਾ ਖਾਧੀ ਹੈ। ਚੌਥੀ ਵਾਰ ਤਾਂ ਅੱਜ ਲੈ ਕੇ ਚੱਲਿਆ ਇਹ। ਮੈਂ ਇਹਨੂੰ ਕਿਹਾ ਸੀ 2-2.5 ਮਹੀਨੇ ਖਾ ਲਈ ਤੇ ਬਿਲਕੁਲ ਓਕੇ, ਤੁਹਾਡੇ ਸਾਹਮਣੇ ਆ ਰਿਜ਼ਲਟ। ਇੱਦਾਂ ਦਾ ਹੀ ਕੇਸ ਜਿਹੜਾ ਉਹ ਮੈਨੂੰ ਮੋਟੀਵੇਸ਼ਨ ਦਾ ਕੰਮ ਕਰਦੇ ਆ।
ਜੀ।
ਤੇ ਹੁਣ ਕਿਹਾ ਤਾਂ ਘੁੰਮ ਤੇ ਵੀ ਬਥੇਰੀ ਜਗ੍ਹਾ ਲਏ ਸੀ ਬਈ ਇੱਥੋਂ ਕਿਸੇ ਨੇ ਕਹਤਾ ਚੇਂਜ ਕਰਾ ਲਓ, ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ, ਇਹ ਨਹੀਂ ਠੀਕ ਹੋਣੇ, ਹੁਣ ਤੁਹਾਡੀ ਉਮਰ ਹੋ ਗਈ। ਕਿਉਂ ਨਹੀਂ ਹੁੰਦਾ? ਹਰ ਉਮਰ 'ਚ ਹਰ ਕੰਮ ਹੋ ਸਕਦਾ, ਬੰਦਾ ਕਰਨ ਵਾਲਾ ਚਾਹੀਦਾ। ਇੱਕ ਚੀਜ਼ ਇਹ ਕਿ ਮੈਂ ਜ਼ਿੰਦਗੀ 'ਚ ਕਦੇ ਨਾ ਪੇਨ ਕਿਲਰ ਖਾਧੀ, ਨਾ ਮੈਂ ਕਦੇ ਕਿਸੇ ਨੂੰ ਦਿੱਤੀ।
ਜੀ।
ਮੇਰਾ ਖੁਦ ਦਾ ਐਕਸੀਡੈਂਟ ਹੋਇਆ, ਮੈਂ ਕਦੇ ਵੀ ਪੇਨ ਕਿਲਰ ਵੀ ਮੈਂ ਹਜੇ ਵੀ ਯੂਜ਼ ਨਹੀਂ ਕੀਤੀ। ਹਾਲਾਂਕਿ ਦੋ ਜਗ੍ਹਾ ਤੇ ਮੇਰੀ ਹੱਡੀ ਕਰੈਕ ਸੀ ਲੱਤ ਦੀ, ਗੋਡੇ ਤੋਂ ਥੱਲੇ ਔਰ ਪੱਟ ਤੋਂ। ਅੱਜ 13 ਦਿਨ ਹੋਇਆ ਕੁੱਲ, ਪਰ ਮੈਂ ਪੇਨ ਕਿਲਰ ਨਹੀਂ ਖਾਧੀ, ਇੱਕ ਲੇਪ ਕਰਕੇ ਹੀ ਸਾਰ ਲਿਆ। ਘਰਦੇ ਮੈਨੂੰ ਬਥੇਰਾ ਪਿੱਟਦੇ ਸੀ, ਹਸਪਤਾਲ ਕਹਿੰਦੇ ਸੀ ਰਾਡ ਪਾ ਦਿੰਦੇ ਆ, ਕਰਦੇ ਆ, ਮੇਰੇ ਤੇਰੇ ਆਪ ਦੇ ਉਹ ਕਰ ਦਿੰਦੇ ਆ, ਪਲੇਟਾਂ ਪਾ ਦਿੰਦੇ ਆ। ਮੈਂ ਕਿਹਾ ਵੀ ਨਹੀਂ, ਬਿਲਕੁਲ ਨਹੀਂ, ਮੈਂ ਪੰਗੇ 'ਚ ਨਹੀਂ ਪਿਆ, ਮੈਂ ਤੁਰਿਆ ਫਿਰਦਾ।
ਕਿਵੇਂ ਠੀਕ ਕੀਤੀ ਫਿਰ?
ਆਪਣਾ ਜੇ ਆਪਣੇ ਆਪ ਨੂੰ ਕਿਸੇ ਡਾਕਟਰ ਅੱਗੇ ਜਾ ਕੇ ਸਮਰਪਿਤ ਕਰਦਾ, ਫਿਰ ਵੈਦ ਕਹਾਉਣ ਦਾ ਕੀ ਫਾਇਦਾ ਹੈ? ਹੈਂ? ਆਪਣਾ ਆਪ ਲੇਪ ਕੀਤਾ ਉਹਦੇ ਤੇ, ਲੇਪ ਕਰਨ ਤੋਂ ਬਾਅਦ ਠੀਕ ਹੋ ਗਿਆ।
ਆਪਣਾ ਐਡਰੈਸ ਤੇ ਜਗ੍ਹਾ ਦੱਸ ਦਿਓ ਜੀ।
ਐਡਰੈਸ ਮੇਰਾ, ਮੈਂ 5 ਦਿਨ ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਆਹ ਦੁਕਾਨ ਮੁੱਲਾਂਪੁਰ ਲਿੰਕ ਰੋਡ ਤੇ ਆ। ਮੁੱਲਾਂਪੁਰ ਪਿੰਡ ਵਾਲੇ ਰੋਡ ਨੂੰ ਲਿੰਕ ਰੋਡ ਕਹਿੰਦੇ ਆ। ਇੱਥੋਂ ਤਾਂ 200-250 ਫੁੱਟਾ ਪੁਲ ਆ ਸਰ ਕਾਲੀ ਜੀਟੀ ਰੋਡ ਦਾ। ਤੇ ਸ਼ਨੀਵਾਰ ਦੇ ਦਿਨ ਬੇਗੋਵਾਲ ਬੀਬੀ ਜਗੀਰ ਕੌਰ ਦਾ। ਬਾਕੀ ਮੈਂ ਫੇਰ ਕਹਿੰਦਾ, ਪਹਿਲਾਂ ਵੀ ਦੱਸਿਆ, 8195000144 ਦੇ ਬੰਦਾ ਹੈਲੋ ਕਰੇ WhatsApp ਤੇ, ਉਹਨੂੰ ਲੋਕੇਸ਼ਨ, ਐਡਰੈਸ ਤੇ ਟਾਈਮਿੰਗ ਸਭ ਕੁਝ ਮਿਲ ਜਾਣਾ। ਓਕੇ, ਧੰਨਵਾਦ।
ਕਈ ਬੰਦੇ ਇੱਥੇ ਆ ਕੇ ਫਿੱਟ ਹੋ ਕੇ ਕਹਿੰਦੇ ਦਵਾਈ ਨਹੀਂ ਲੈਣੀ।
ਤੇ ਉਹਨਾਂ ਦੀ ਬੇਵਕੂਫੀ ਹੈ। ਕੱਲਾ ਹੱਡੀ ਨੂੰ ਸੈੱਟ ਕਰਨ ਨਾਲ, ਜਿਹਦੇ ਚਰਬੀ ਰਿਕਵਰੀ ਤੇ ਨਾੜਾਂ ਦੀ ਸੁੰਗੜਤਾ ਨਹੀਂ ਟੁੱਟਦੀ, ਉਨੀ ਦੇਰ ਉਹ ਠੀਕ ਥੋੜ੍ਹੀ ਹੋਣਾ। ਉਹ ਫੇਰ ਹੋ ਜੂ ਥੋੜ੍ਹੇ ਟਾਈਮ ਬਾਅਦ। ਦਵਾਈ ਦਾ ਕਾਰਨ ਅਸੀਂ ਪਹਿਲੀ ਗੱਲ ਮੈਨੂੰ ਫਿੱਟ ਹੀ ਨਹੀਂ ਕਰਦਾ। ਜੇ ਕੋਈ ਅੜੀ ਗਿਆ ਤੇ ਉਹਨੂੰ ਕਹੇ ਵੀ ਚੰਗਾ ਜਾ ਭੱਜ, ਦੁਬਾਰਾ ਆਈ ਨਾ ਆਈ ਕਹੀਦਾ, ਕਿਉਂਕਿ ਮੈਂ ਆਪਣੀ ਬਦਨਾਮੀ ਨਹੀਂ ਕਰਾਉਣੀ, ਮੈਂ ਤਾਂ ਆਪਣੇ ਅਸੂਲ ਨੂੰ ਨਹੀਂ ਮੈਂ ਤੋੜਦਾ। ਠੀਕ ਹੈ, ਓਕੇ।
ਇਹ ਸੀਗੇ ਵੈਦ ਜਸਵੰਤ, ਜਿਨ੍ਹਾਂ ਨੇ ਕਿ ਆਪਣੀਆਂ ਕੋਈ ਸ਼ਰਤਾਂ ਜਿਹੜੀਆਂ ਗੇਟ ਤੋਂ ਅੰਦਰ ਵੜਨ ਸਾਰ ਜਿਹੜੀਆਂ ਲਿਖੀਆਂ ਹੋਈਆਂ ਨੇ। ਇਹਨਾਂ ਦਾ ਕਹਿਣਾ ਕਿ ਉਹ ਪੜ੍ਹ ਕੇ ਜਿਹੜਾ ਬੰਦਾ ਮੇਰੇ ਕੋਲ ਦਵਾਈ ਲੈਣ ਆਵੇ, ਤੇ ਕਾਫੀ ਜਿਹੜੇ ਲੋਕ ਨੇ ਇਹਨਾਂ ਕੋਲੋਂ ਠੀਕ ਹੋ ਕੇ ਜਿਹੜੇ ਜਾਂਦੇ ਨੇ। ਆ ਤੁਹਾਡੇ ਨਾਲ ਜਿਹੜੇ ਸਰਦਾਰ ਜੀ ਸੀਗੇ, ਉਹਨਾਂ ਦੀ ਵੀ ਗੱਲ ਕਰਵਾਈ ਹੈ, ਕਿਉਂਕਿ ਚੌਥੀ ਵਾਰ ਉਹ ਇਹਨਾਂ ਦੇ ਕੋਲ ਪਹੁੰਚ ਰਹੇ। ਉਹ ਕਹਿੰਦੇ ਕਈ ਡਾਕਟਰਾਂ ਦੇ ਕੋਲ ਮੈਂ ਤੁਰਿਆ ਫਿਰਿਆ, ਮੇਰੇ ਜਿਹੜੇ ਗੋਡੇ ਸੀਗੇ ਉਹ ਠੀਕ ਨਹੀਂ ਹੁੰਦੇ ਸੀ। ਉਹ ਕਹਿੰਦੇ ਗੋਡੇ ਦੀ ਦਵਾਈ ਦੇ ਨਾਲ ਮੇਰਾ ਓਵਰਆਲ ਜਿਹੜਾ ਸਰੀਰ ਆ ਉਹ ਵੀ ਕਾਫੀ ਹੱਦ ਤੱਕ ਜਿਹੜਾ ਠੀਕ ਹੁੰਦਾ ਜਿਹੜਾ ਦਿਖਾਈ ਦਿੱਤਾ ਹੈ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਸੁਖਵੀਰ ਭੰਗੂ, ਮੁੱਲਾਂਪੁਰ ਰੋਡ, ਲੁਧਿਆਣਾ।